ਅੱਜ ਸਾਹਿਬਜ਼ਾਦਿਆਂ ਨੂੰ ਅਕੀਦਤ ਦੇ ਫੁੱਲ ਭੇਂਟ ਕਰਨ ਲਈ ਕਿਸਾਨ ਯੂਨੀਅਨ ਫਤਿਹ ਦੇ ਪ੍ਰਧਾਨ ਕਾਕਾ ਸਰਾਂ ਸਾਹਿਬ ਨੇ ਜੋ ਅੱਜ ਪ੍ਰੋਗਰਾਮ ਦਿੱਤਾ ਸੀ, ਉਹਦੇ ਤਹਿਤ ਇੱਥੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਲਈ ਨਤਮਸਤਕ ਹੋਏ ਆ। ਸੋ ਸਭ ਤੋਂ ਪਹਿਲਾਂ ਜਿੰਨੀ ਵੀ ਇੱਥੇ ਸੰਗਤ ਆਈ ਹੈ ਤੇ ਜਿੰਨਾ ਵੀ ਪ੍ਰੈਸ ਮੀਡੀਆ ਸਾਹਿਬਾਨ ਆਏ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ ਦਿਨੀਂ ਭੰਡ ਮੁੱਖ ਮੰਤਰੀ ਨੇ ਬਿਆਨ ਦਿੱਤਾ ਕਿ ਸਾਹਿਬਜ਼ਾਦਿਆਂ ਦੇ 27 ਤਰੀਕ ਨੂੰ ਮਾਤਮ ਬਿਗਲ ਵਜਾਏ ਜਾਣਗੇ। ਉਹਨੂੰ ਭੰਡ ਨੂੰ, ਮੂਰਖ ਨੂੰ, ਅੰਨ੍ਹੇ ਨੂੰ, ਕੋਰੇ ਨੂੰ ਇਹ ਨਹੀਂ ਪਤਾ ਕਿ ਸਿੱਖਾਂ ਵਿੱਚ ਮਾਤਮ ਨਾਂ ਦੀ ਕੋਈ ਚੀਜ਼ ਨਹੀਂ। ਸਿੱਖਾਂ ਨੇ ਜਦੋਂ ਵੀ ਕਿਸੇ ਦੀ ਸ਼ਹੀਦੀ ਹੋਈ ਹੈ, ਉਦੋਂ ਮਾਤਮ ਨਹੀਂ ਮਨਾਇਆ, ਸਗੋਂ ਉਹਦੀ ਚੜ੍ਹਦੀ ਕਲਾ ਦੇ ਅਰਦਾਸੇ ਕੀਤੇ ਆ ਔਰ ਚੜ੍ਹਦੀ ਕਲਾ ਵਿੱਚ ਜੈਕਾਰੇ ਗਜਾਏ ਆ, ਜਿਵੇਂ ਅੱਜ ਇੱਥੇ ਸੰਗਤ ਨੇ ਹੁਣ ਅੱਧਾ ਘੰਟਾ ਗਜਾਏ ਆ। ਸਿੱਖਾਂ ਵਿੱਚ ਇਹ ਕੋਈ ਪ੍ਰਥਾ ਨਹੀਂ ਕਿ ਅਸੀਂ ਮਾਤਮ ਮਨਾਈਏ। ਜਦੋਂ ਕੋਈ ਸਾਡਾ ਕੌਮੀ ਸਿੰਘ ਸ਼ਹੀਦ ਹੁੰਦਾ ਜਾਂ ਕੌਮ ਦੇ ਉੱਤੋਂ ਕੁਰਬਾਨ ਹੁੰਦਾ। ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਗਿਆ ਤੇ ਭਗਵੰਤ ਸਿੰਘ, ਸਤਵੰਤ ਸਿੰਘ ਨੂੰ ਫਾਂਸੀ ਹੋਈ, ਤਾਂ ਉਹਨਾਂ ਨੇ ਵੀ ਸਤਿ ਸ੍ਰੀ ਅਕਾਲ ਦੇ ਨਾਅਰੇ ਲਾਏ। ਜਦੋਂ ਜਨਰਲ ਵੈਦਿਆ ਨੂੰ ਸੋਧਿਆ ਗਿਆ, ਤਾਂ ਉਦੋਂ ਭਾਈ ਜਿੰਦਾ ਤੇ ਸੁੱਖਾ ਨੇ ਵੀ ਜਿਹੜੇ ਸੀ ਉੱਥੇ ਚੜ੍ਹਦੀ ਕਲਾ ਦੇ ਨਾਅਰੇ ਲਾਏ, ਉਹਨਾਂ ਨੂੰ ਕੋਈ ਅਫਸੋਸ ਨਹੀਂ ਹੋਇਆ। ਸੋ ਇਸ ਵਾਸਤੇ ਸਿੱਖ ਕੌਮ ਜਦੋਂ ਤੋਂ ਸਾਜੀ ਗਈ ਹੈ, ਇਹ ਰਹਿਣੀ ਵੀ ਹੈ, ਇਹਨੇ ਹਮੇਸ਼ਾ ਚੜ੍ਹਦੀ ਕਲਾ ਦੇ ਗੀਤ ਗਾਉਣੇ ਆ, ਢਹਿੰਦੀ ਕਲਾ ਤੇ ਮਾਤਮ ਵਾਲਾ ਕੋਈ ਨਹੀਂ ਗਾਉਣਾ। ਤੇ ਭੰਡ ਨੇ ਇਹ ਜਿਹੜਾ ਆਪਦਾ ਫੈਸਲਾ ਬਦਲਿਆ, ਪਰ ਇਹਨੂੰ ਬਦਲ ਕੇ ਫੇਰ ਮੂਰਖ ਨੇ ਕਹਿਤਾ ਕਿ ਅਸੀਂ ਭਗਤ ਸਿੰਘ ਦੀ ਸ਼ਹੀਦੀ ਵਾਲੇ ਦਿਨ ਮਾਤਮ ਬਿਗਲ ਵਜਾਵਾਂਗੇ। ਇਹ ਵੀ ਉਹਦੀ ਇੱਕ ਬਹੁਤ ਵੱਡੀ ਕੋਝੀ ਚਾਲ ਹੈ ਔਰ ਇਹ ਸੈਂਟਰ ਏਜੰਸੀਆਂ ਜਾਣ ਬੁੱਝ ਕੇ ਸਿੱਖ ਕੌਮ ਨੂੰ ਚਿੜਾ ਰਹੀਆਂ, ਸਿੱਖ ਕੌਮ ਨੂੰ ਦਬਾ ਰਹੀਆਂ, ਸਿੱਖ ਕੌਮ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੀਆਂ। ਪਰ ਸ਼ਾਹ ਤੇ ਮੋਦੀ ਨੂੰ ਯਾਦ ਰੱਖਣਾ ਚਾਹੀਦਾ ਵੀ ਜੇ ਅਸੀਂ ਮੁਗਲਾਂ ਨੂੰ ਨਹੀਂ ਬਖਸ਼ਿਆ, ਜੇ ਅਸੀਂ ਇੰਦਰਾ ਗਾਂਧੀ ਨੂੰ ਨਹੀਂ ਬਖਸ਼ਿਆ, ਜੇ ਅਸੀਂ ਵੈਦਿਆਂ ਨੂੰ ਨਹੀਂ ਬਖਸ਼ਿਆ, ਜੇ ਅਸੀਂ ਬੇਅੰਤ ਬੁੱਚੜ ਨੂੰ ਨਹੀਂ ਬਖਸ਼ਿਆ, ਤੇ ਬਖਸ਼ਣਾ ਤੁਹਾਨੂੰ ਵੀ ਨਹੀਂ ਪੁੱਤ। ਯਾਦ ਰੱਖੋ, ਤੁਹਾਡੇ ਵੀ ਦਿਨ ਨੇੜੇ ਹੈ। ਇਹੀ ਗੱਲ ਭਗਵੰਤ ਮਾਨ ਨੂੰ ਨੋਟ ਕਰ ਲੈਣੀ ਚਾਹੀਦੀ ਹੈ ਕਿ ਜੇ ਤਾਂ ਤੂੰ ਕੌਮ ਦਾ ਹੈ, ਜੇ ਤੂੰ ਸਿੱਖਾਂ ਦੇ ਘਰੇ ਪੈਦਾ ਹੋਇਆ, ਤਾਂ ਤੂੰ ਆਪਦੀਆਂ ਗਲਤੀਆਂ ਮੰਨ ਲਾ, ਨਹੀਂ ਪੁੱਤ ਤੇ ਰਸਤੇ ਤੇ ਜਾਣ ਲਈ ਤਿਆਰ ਹੋ ਜਾ ਔਰ ਇਹ ਤੋਂ ਬਿਨਾਂ ਤੇਰਾ ਕੋਈ ਗੁਜ਼ਾਰਾ ਨਹੀਂ।
ਅਸੀਂ ਹਮੇਸ਼ਾ ਚੜ੍ਹਦੀ ਕਲਾ 'ਚ ਹੈ। ਬੇਸ਼ੱਕ ਸੈਂਟਰ ਗਵਰਨਮੈਂਟ ਸਾਡੇ ਤੇ ਜ਼ੁਲਮ ਢਾਹ ਰਹੀ ਹੈ, ਸਾਡੇ ਯੋਧਿਆਂ ਨੂੰ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਮਾਰ ਰਹੀ ਹੈ, ਜਿਹਦਾ ਭਾਂਡਾ ਮਿਸਟਰ ਟਰੂਡੋ ਪ੍ਰਧਾਨ ਮੰਤਰੀ ਕੈਨੇਡਾ, ਜਿਹਦਾ ਭਾਂਡਾ ਅਮਰੀਕਾ ਨੇ, ਜਿਹਦਾ ਭਾਂਡਾ ਆਸਟ੍ਰੇਲੀਆ ਨੇ, ਜਿਹਦਾ ਭਾਂਡਾ ਨਿਊਜ਼ੀਲੈਂਡ ਨੇ ਭੰਨਿਆ ਔਰ ਉਹਨਾਂ ਨੇ ਸਬੂਤ ਦੇਤੇ ਕਿ ਆਹ ਤੁਹਾਡੇ ਖੁਫੀਆ ਏਜੰਸੀ ਦੇ ਬੰਦੇ ਜੋ ਇੱਥੇ ਆਏ ਸਨ, ਉਹ ਉਹਨਾਂ ਨੇ ਇਹ ਕਾਰੇ ਕਰਵਾਏ ਆ, ਸਬੂਤ ਦੇ ਦੇ। ਔਰ ਇਹ ਬੇਸ਼ਰਮ ਫੇਰ ਵੀ ਉਸ ਨੂੰ ਮੰਨਣ ਲਈ ਤਿਆਰ ਨਹੀਂ ਤੇ ਆਪਦੇ ਸਬੰਧ ਕੈਨੇਡਾ ਨਾਲ ਖਰਾਬ ਕਰ ਲਏ। ਸੋ ਇਸ ਵਾਸਤੇ ਇਹ ਯਾਦ ਰੱਖਣ, ਸਿੱਖ ਕੌਮ ਕਿਸੇ ਤੇ ਜ਼ੁਲਮ ਨਹੀਂ ਕਰਦੀ, ਕਿਸੇ ਤੇ ਅੱਤਿਆਚਾਰ ਨਹੀਂ ਕਰਦੀ, ਕਿਸੇ ਤੇ ਵਾਧਾ ਨਹੀਂ ਕਰਦੀ, ਪਰ ਜਦੋਂ ਉਹਦੇ ਤੇ ਕੋਈ ਆਉਂਦਾ, ਅਤ ਹੀ ਰਣ ਮੇਂ ਤਬ ਜੂਝ ਮਰੋ, ਤੇ ਫੇਰ ਉਹ ਭਾਈ ਭਾਜੀ ਮੋੜਦੇ ਹੀ ਮੋੜਦੇ ਆ, ਤੇ ਇਹ ਭਾਜੀ ਮੁੜਦੀ ਹੀ ਰਹਿਣੀ ਹੈ। ਚਾਹੇ ਸਾਡੀਆਂ ਜਾਨਾਂ ਚਲੀਆਂ ਜਾਣ, ਚਾਹੇ ਸਾਡੇ ਪਰਿਵਾਰ ਕੁਰਬਾਨ ਹੋ ਜਾਣ, ਅਸੀਂ ਆਪਦੇ ਪਰਿਵਾਰ ਵੀ ਕੁਰਬਾਨ ਕਰਨ ਲਈ ਤਿਆਰ ਹਾਂ, ਕਿਉਂਕਿ ਸਾਡੇ ਬੱਚਿਆਂ 'ਚ ਸਾਡਾ ਖੂਨ ਹੈ। ਅਸੀਂ ਬਿੱਲ ਵੀ 1 ਇੰਚ ਪਿੱਛੇ ਨਹੀਂ ਹਟਾਂਗੇ। ਅਸੀਂ ਖਾਲਿਸਤਾਨ ਮੰਗਦੇ ਹਾਂ, ਖਾਲਿਸਤਾਨ ਮੰਗਾਂਗੇ। ਸਾਡੇ ਕੈਦੀ ਰਿਹਾਅ ਹੋਣੇ ਚਾਹੀਦੇ ਹੈ। ਉਹ ਸਿਰ ਨਿਵਾ ਕੇ ਨਹੀਂ ਹੋਣਗੇ, ਚੜ੍ਹਦੀ ਕਲਾ ਨਾਲ ਸਿਰ ਉੱਚਾ ਚੱਕ ਕੇ ਹੋਣਗੇ। ਤੁਹਾਡੇ ਪਿਓ ਵੀ ਉਹਨਾਂ ਨੂੰ ਆਜ਼ਾਦ ਕਰਨਗੇ। ਅਸੀਂ ਆਜ਼ਾਦ ਕਰਾਉਣ ਦੀ ਸਮਰੱਥਾ ਰੱਖਦੇ ਹਾਂ। ਸੋ ਇਹ ਯਾਦ ਰੱਖੋ ਕਿ ਇੱਕ ਦਿਨ ਭਾਰਤ ਦਾ ਵਿਨਾਸ਼ ਹੋਣਾ ਹੈ ਔਰ ਖਾਲਿਸਤਾਨ ਨੇ ਆਗਾਜ਼ ਆਉਣਾ ਹੈ ਔਰ ਖਾਲਿਸਤਾਨ ਦੇ ਵਿੱਚ ਹਰੇਕ ਨੂੰ ਪੂਰਾ ਨਿਆਂ ਮਿਲੂਗਾ। ਕਿਸੇ ਨਾਲ ਕੋਈ ਬਦਸਲੂਕੀ ਨਹੀਂ ਹੋਊ, ਕੋਈ ਮਰਡਰ ਨਹੀਂ ਹੋਊ, ਕਿਸੇ ਨੂੰ ਫਾਂਸੀ ਨਹੀਂ ਹੋਊ, ਕੋਈ ਕ੍ਰਾਈਮ ਨਹੀਂ ਹੋਊ। ਇਸ ਦਾ ਤੁਸੀਂ ਇਤਿਹਾਸ ਜਿਨ੍ਹਾਂ ਨੇ ਪੜ੍ਹਿਆ, ਮਹਾਰਾਜਾ ਰਣਜੀਤ ਸਿੰਘ ਦਾ ਦੇਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਇੱਕ ਵੀ ਫਾਂਸੀ ਨਹੀਂ ਹੋਈ, ਇੱਕ ਵੀ ਕ੍ਰਾਈਮ ਨਹੀਂ ਹੋਇਆ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।